ਜੀ, ਕਿਹੜਾ ਪਿੰਡ ਹੈਗਾ, ਕਿੱਥੋਂ ਆਏ ਹੋ?
ਮੇਰਾ ਨਾਮ ਕਿਰਨਜੀਤ ਕੌਰ ਆ। ਮੈਂ ਅਮਰੀਕਾ ਤੋਂ ਆਈ ਹੋਈ ਹਾਂ ਤੇ ਮੇਰਾ ਜਿਹੜੇ ਘਰ ਵਾਲੇ ਦਾ ਨਾਮ ਜਸਮੀਤ ਸਿੰਘ ਆ। ਮੈਂ ਅਟਲਗੜ੍ਹ ਦੀ ਰਹਿਣ ਵਾਲੀ ਹਾਂ, ਮੈਂ ਉੱਥੇ ਵਿਆਹੀ ਹੋਈ ਹਾਂ। ਮੇਰਾ ਜਿਹੜਾ ਪੇਕਾ ਪਰਿਵਾਰ ਆ, ਉਹ ਨਾਰਾਇਣਗੜ੍ਹ ਆ।
ਜੀ, ਤੇ ਹੁਣ ਕੀ ਪ੍ਰੋਬਲਮ ਕੀ ਹੈਗੀ ਹੈ?
ਮੇਰੀ ਪ੍ਰੋਬਲਮ ਮੇਰੀ ਮਾਤਾ ਨਾਲ ਚੱਲਦੀ ਪਈ ਆ, ਜਸਵੀਰ ਕੌਰ ਦੇ ਨਾਲ।
ਜੀ।
ਉਹਨੂੰ ਥੋੜਾ ਜਿਹਾ ਲੈ
ਬਾਤ ਕਰ ਲਈ, ਉਹ ਕੀ ਕਰਦੇ ਹੋ? ਹੁਣ ਨਾ ਆਹ ਵੀ ਕੁਰਸੀਆਂ। ਮੈਡਮ, ਕੀ ਐਕਚੁਅਲੀ ਕੀ ਪ੍ਰੋਬਲਮ ਕੀ ਹੈਗੀ ਹੈ, ਕਿਹਦੇ ਨਾਲ ਹੈ?
ਮੇਰੀ ਮਾਤਾ ਦੇ ਨਾਲ, ਜਸਵੀਰ ਕੌਰ ਦੇ ਨਾਲ।
ਕੀ ਪ੍ਰੋਬਲਮ ਆ?
ਉਹ ਥੋੜੀ ਲਾਈਕ ਪੈਸਿਆਂ ਨੂੰ ਲੈ ਕੇ ਆ, ਮਾਰਨ ਦੀਆਂ ਧਮਕੀਆਂ ਦਿੰਦੇ ਪਏ ਆ। ਮੇਰੇ ਹਸਬੰਡ ਨੂੰ ਵੀ ਮਾਰਨ ਦੀਆਂ ਧਮਕੀਆਂ ਦਿੰਦੇ ਪਏ ਆ ਉਹ, ਤੇ ਮੇਰੇ ਫਾਦਰ ਨੂੰ ਵੀ ਉਹਨਾਂ ਨੇ ਹੱਥੀ ਪਏ ਇਹਨਾਂ ਦੇ ਪੁਲਿਸ 'ਚ ਜਾ ਕੇ। ਇਹ ਮੇਰੇ ਸਹੁਰਾ ਸਾਹਿਬ ਆ।
ਪਰ ਐਸੀ ਕੀ ਘਟਨਾ ਹੈਗੀ ਹੈ ਵੀ ਤੁਹਾਡੀ ਮਦਰ ਹੀ ਤੁਹਾਡਾ ਪਰਿਵਾਰ ਜਿਹੜਾ ਤੁਹਾਡਾ ਘਰ ਖਰਾਬ ਕਰ ਰਹੀ ਹੈ?
ਮੇਰੀ ਮਦਰ ਦਾ ਇੱਕ ਲਾਈਫ ਪਾਰਟਨਰ ਸੀਗਾ ਮੇਰੇ ਫਾਦਰ ਤੋਂ ਇਲਾਵਾ ਵੀ।
ਜੀ।
ਉਹ ਸੀਗਾ ਥੋੜਾ ਆਊਟਕਾਸਟਿੰਗ, ਲਾਈਕ ਅਸੀਂ ਲਵਾਣੇ ਕਾਸਟ, ਉਹਨਾਂ ਦੀ ਜੱਟ ਬਰਾਦਰੀ ਦੇ ਸੀਗੇ, ਤੇ ਮੈਨੂੰ ਚੰਗਾ ਨਹੀਂ ਲੱਗਦਾ ਸੀਗਾ ਕਿ ਮੇਰੀ ਫੈਮਿਲੀ 'ਚ ਆ ਕੇ ਕੋਈ ਸੈਕਿੰਡ ਪਰਸਨ ਇਨਵੋਲਵ ਹੋਵੇ ਤੇ ਮੇਰੀ ਫੈਮਿਲੀ 'ਚ ਲਾਈਕ ਇੰਟਰਫੇਅਰ ਕਰੇ। ਤੇ ਮੈਂ ਆਪਣੀ ਮਦਰ ਨੂੰ ਮਨਾ ਕਰਦੀ ਸੀ ਕਿ ਜੇ ਤੂੰ ਆਉਣਾ ਮੇਰੇ ਘਰ, ਤੁਸੀਂ ਆਉਣਾ, ਇਸ ਬੰਦੇ ਨੂੰ, ਆਪਣੇ ਲਾਈਫ ਪਾਰਟਨਰ ਨੂੰ ਜਿਹੜਾ ਸੈਕਿੰਡ, ਉਹਨਾਂ ਨੂੰ ਲੈ ਕੇ ਨਹੀਂ ਆਉਣਾ। ਇਸ ਦੇ ਦੌਰਾਨ ਮੇਰੀ ਮਾਤਾ ਨੂੰ ਸਾਡੇ ਨਾਲ ਨਫ਼ਰਤ ਹੋਣ ਲੱਗ ਪਈ ਮੇਰੇ ਨਾਲ।
ਜੀ, ਹੁਣ ਕਿੱਥੇ ਤੱਕ ਗੱਲਬਾਤ ਪਹੁੰਚੀ ਹੈਗੀ ਹੈ?
ਹੁਣ ਮੇਰੀ ਮਾਤਾ ਜਿਹੜੀ ਚਾਹੁੰਦੀ ਹੈ ਕਿ ਮੈਂ ਆਪਣੇ ਜਿਹੜੇ ਇਨ-ਲਾਜ਼ ਹੈਗੇ, ਮੇਰੇ ਸਹੁਰੇ ਹੈਗਾ, ਮੇਰਾ ਹਸਬੈਂਡ ਹੈ, ਉਹਨਾਂ ਦੇ ਨਾਲ ਮੈਂ ਤਲਾਕ ਲੈ ਕੇ ਉਹਨਾਂ ਨੂੰ ਪੈਸੇ ਦਵਾਵਾਂ ਤੇ ਇਹਨਾਂ ਨੂੰ ਮੈਂ ਜੇਲ੍ਹ 'ਚ ਕਰਵਾਵਾਂ।
ਪੈਸੇ ਕਿੰਨੇ ਆ ਜਿਹੜੇ ਤੁਸੀਂ ਗੱਲ ਕਰ ਰਹੇ ਕਿ ਮੰਮੀ ਨੂੰ ਤੁਸੀਂ ਪੈਸੇ ਦਿੱਤੇ ਆ? ਕਿੰਨੇ ਪੈਸੇ ਦਿੱਤੇ?
ਉਹਨਾਂ ਲਗਭਗ ਮੇਰੇ ਕੋਲ ਕਾਫੀ ਪੈਸੇ ਲਏ ਹੋਏ ਨੇ ਆ। ਇਸ ਵਾਰੀ ਤਾਂ ਉਹਨਾਂ ਨੇ ਮੇਰੇ ਕੋਲ ਲੱਖ ਰੁਪਇਆ ਲਿਆ ਹੋਇਆ, ਪਹਿਲਾਂ ਵੀ ਕਾਫੀ ਪੈਸੇ ਲਏ ਹੋਏ ਨੇ 8 ਸਾਲ ਦੇ ਵਿੱਚ ਵਿੱਚ ਜਦੋਂ ਦੀ ਮੇਰੀ ਸ਼ਾਦੀ ਹੋਈ ਆ।
ਕਿਸ ਚੀਜ਼ ਦੀ ਆੜ ਦੇ ਵਿੱਚ ਉਹ ਤੁਹਾਡੇ ਕੋਲੋਂ ਪੈਸੇ ਲੈਂਦੇ ਨੇ?
ਲਾਈਕ ਇਹ ਬਾਹਰ ਦੇ ਹੈਗੇ ਆ ਤੇ ਇਹਨਾਂ ਨੂੰ ਬਲੈਕਮੇਲ ਕਰਦੇ ਆ ਕਿ ਜੇ ਤੁਸੀਂ ਮੇਰੀ ਕੁੜੀ ਨੂੰ ਹੱਥ ਲਾਇਆ ਜਾਂ ਕੋਈ ਵੀ ਗੱਲਬਾਤ ਕਰਦੇ ਹੋ ਹਨਾ, ਤੇ ਇਹਨਾਂ ਨੂੰ ਬਲੈਕਮੇਲ ਕਰਕੇ ਤੇ ਪੈਸੇ ਲੈਣਾ ਚਾਹੁੰਦੇ ਇਹਨਾਂ ਨੂੰ, ਲਾਈਕ ਕਿਸੇ ਵੀ ਝੂਠੇ ਕੇਸ 'ਚ ਫਸਾ ਕੇ।
ਤੇ ਤੁਸੀਂ ਇਸ ਚੀਜ਼ ਦੀ ਕੋਈ ਕੰਪਲੇਂਟ ਕੀਤੀ?
ਬਹੁਤ ਕੀਤੀਆਂ ਕੰਪਲੇਂਟਾਂ, ਦੇਖੋ ਮੇਰੇ ਕੋਲ ਕੰਪਲੇਂਟਾਂ ਕਿੰਨੀਆਂ ਆ।
ਤੇ ਕੋਈ ਅਸਰ ਨਹੀਂ ਹੋ ਰਿਹਾ?
ਕੁਛ ਨਹੀਂ, ਉਹ ਕਹਿੰਦੇ ਸਿਵਲ ਮੈਟਰ।
ਕੰਪਲੇਨ ਕਿਹਨੂੰ ਕਿਹਨੂੰ ਕੀਤੀ ਹੈ?
ਇਹ ਮੈਂ ਚੰਡੀਗੜ੍ਹ ਵੀ ਕੀਤੀ ਹੋਈ ਆ NRI wing 'ਚ, ਚੰਡੀਗੜ੍ਹ NRI wing 'ਚ ਵੀ ਕੀਤੀ ਹੋਈ ਆ, ਹੁਸ਼ਿਆਰਪੁਰ DC ਦਫ਼ਤਰ ਵੀ ਕੀਤੀ ਹੋਈ ਹੈ, SSP ਦੇ ਵੀ ਕੀਤੀ ਹੋਈ ਹੈ, SHO ਵੀ ਕੀਤੀ ਹੋਈ ਹੈ, ਦਸੂਹੇ ਵੀ ਗਈ ਮੇਰੀ ਕੰਪਲੇਂਟ, ਮੁਕੇਰੀਆਂ ਵੀ ਕੰਪਲੇਂਟ ਗਈ ਮੇਰੀ, ਕਿਤੋਂ ਕੁਛ ਨਹੀਂ ਸੁਣਵਾਈ ਹੋਈ। ਉਹ ਆਲਰੇਡੀ ਕਹਿੰਦੇ ਹੋਏ ਆ ਕਿ ਇਹ ਸਿਵਲ ਮੈਟਰ ਆ, ਅਸੀਂ ਕੋਰਟ 'ਚ ਵੀ ਕੇਸ ਲਾਤਾ ਆ। ਠੀਕ ਆ, ਅਸੀਂ ਮੰਨਦੇ ਸਿਵਲ ਮੈਟਰ ਆ, ਪਰ ਜਿਹੜੀ ਸਾਡੀ ਸੇਫਟੀ ਆ ਉਹ ਤੇ ਤੁਸੀਂ ਕਰਨੀ, ਕਿਸੇ ਹੋਰ ਨੇ ਤੇ ਨਹੀਂ ਨਾ ਸਾਡੀ ਸੇਫਟੀ ਕਰਨੀ ਆ ਕੇ।
ਤੇ ਸਾਡੀ ਆਲਰੇਡੀ ਜਿੰਨੀਆਂ ਵੀ ਐਪਲੀਕੇਸ਼ਨਾਂ ਸਾਰੀਆਂ ਤੇ ਬੰਦ ਕਰਕੇ ਸਾਨੂੰ ਕਹਿੰਦੇ ਤੁਸੀਂ ਜਾਓ, ਤੁਹਾਡਾ ਇੱਥੇ ਕੋਈ ਵੀ ਨਹੀਂ।
ਹਸਬੈਂਡ ਤੁਹਾਡੇ ਕਿੱਥੇ ਰਹਿੰਦੇ ਨੇ?
ਉਹ ਅਮਰੀਕਾ ਰਹਿੰਦੇ ਪਏ ਆ।
ਹਮਲਾ ਕਿੱਥੇ ਹੋ ਰਿਹਾ ਤੁਹਾਡੇ ਤੇ? ਤੁਸੀਂ ਆਪਣੇ ਪ੍ਰੈਸ ਨੋਟ 'ਚ ਲਿਖ ਰਹੇ ਕਿ ਹਮਲਾ ਕਰਾਇਆ ਜਾ ਰਿਹਾ ਤੁਹਾਡੇ ਤੇ। ਕਦੋਂ ਕਦੇ ਉੱਤੇ ਕਿੱਥੇ ਕਿੱਥੇ ਤੁਹਾਡੇ ਤੇ ਹਮਲਾ ਹੋਇਆ?
ਮੇਰੇ ਤੇ ਹਮਲਾ ਕੀਤਾ ਜੀ ਜਸਵੀਰ ਕੌਰ ਨੇ।
ਸੋ ਸੌਰੀ ਜੀ, ਕੰਟੀਨਿਊ।
ਜਿਹੜਾ ਇਹ ਹਮਲਾ ਹੋਇਆ, ਮੇਰੀ ਰਿਪੋਰਟ ਗਈ ਸੀ ਐਪਲੀਕੇਸ਼ਨ ਮੁਕੇਰੀਆਂ ਥਾਣੇ 'ਚ। ਉੱਥੇ ਮੇਰੇ ਫਾਦਰ ਇਨ ਲਾ ਨੂੰ ਬੁਲਾਇਆ ਗਿਆ ਤੇ ਮੇਰੀ ਮਦਰ ਵੀ ਆਏ ਹੋਏ ਸੀਗੇ। ਉੱਥੇ ਮੇਰੇ ਫਾਦਰ ਇਨ ਲਾ ਤੇ ਮੇਰੀ ਮੰਮਾ ਨੇ ਅਟੈਕ ਕਰਾਇਆ, ਨਾਲ ਦੋ ਬੰਦੇ ਵੀ ਲੈ ਕੇ ਆਏ ਸੀ ਉੱਪਰ ਬਾਹਰੋਂ।
ਪਤੀ ਦੇ ਉੱਤੇ ਕਦੋਂ ਅਟੈਕ ਹੋਇਆ ਜੀ?
ਪਤੀ ਦੇ ਜਦੋਂ ਮੈਂ ਟੇਰਕਿਆਣੇ ਗਈ ਸੀ ਆਪਣੇ ਮਾਮਿਆਂ ਦੇ ਘਰ, ਉੱਥੇ ਮੇਰੇ ਮਾਮੇ ਦਾ ਲੜਕਾ ਹੈ ਸਾਹਿਲਪ੍ਰੀਤ, ਉਹਨਾਂ ਨੇ ਮੇਰੇ ਹਸਬੈਂਡ ਦੇ ਉੱਤੇ ਅਟੈਕ ਕੀਤਾ, ਉਹਨਾਂ ਨੂੰ ਗਾਲਾਂ ਕੱਢੀਆਂ ਤੇ ਫਿਰ ਅਸੀਂ ਉੱਥੋਂ ਸੇਫਟੀ ਲਈ ਚਲੇ ਗਏ।
ਕਿੰਨੇ ਚਿਰ ਪਹਿਲਾਂ ਦੀ ਗੱਲ ਹੈ ਇਹ?
ਇਹ ਹੈਗੀ ਆ ਜਨਵਰੀ ਦੀ ਗੱਲ ਆ। ਹਾਂਜੀ, ਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਭੇਜ ਦਿੱਤਾ ਰਾਈਟ ਦਾ ਵੇ, ਮੈਂ ਕਿਹਾ ਤੁਸੀਂ ਚਲੇ ਜਾਓ ਅਮਰੀਕਾ ਵਾਪਸ।
ਨਹੀਂ, ਤੁਸੀਂ ਕਿਹਾ ਹੈਗਾ ਕਿ ਮੇਰੀ ਜਾਇਦਾਦ ਜਿਹੜੀ ਹੈ ਹੜਪਣ ਦੀ ਕੋਸ਼ਿਸ਼ ਕਰ ਰਹੇ ਹੈ। ਕਿਹੜੀ ਜਾਇਦਾਦ ਜਿਹੜੀ ਹੈਗੀ ਹੈ ਜਿਹੜੀ ਹੜਪਣ ਦੀ ਕੋਸ਼ਿਸ਼ ਕਰ ਰਹੇ ਹੈ?
ਹਾਂਜੀ, ਇਹ ਹੈਗੀ 2017 ਦੀ ਗੱਲ ਆ। ਮੇਰੇ ਫਾਦਰ ਕੋ ਉਹਨਾਂ ਨੇ ਲਗਭਗ 30 ਲੱਖ ਰੁਪਇਆ ਲਿਆ ਹੋਇਆ ਸੀਗਾ ਮੇਰੀ ਸ਼ਾਦੀ ਤੋਂ ਕੁਝ ਦਿਨਾਂ ਬਾਅਦ। ਉਹ ਪੈਸੇ ਦੇਣ ਨਹੀਂ ਦੇ ਸੀਗੇ। ਫਿਰ ਇੱਕ ਕੁਲਵਿੰਦਰ ਸਿੰਘ ਹੈ ਜਿਹੜਾ ਮੇਰੀ ਮੰਮਾ ਦਾ ਲਾਈਫ ਪਾਰਟਨਰ ਹੈ, ਉਹਨੇ ਕਿਹਾ ਸਾਡੇ ਕੋਲ ਪੈਸੇ ਨਹੀਂ, ਤੁਸੀਂ ਸਾਡੀ ਪ੍ਰਾਪਰਟੀ ਲੈ ਲਓ। ਫਿਰ ਉਸ ਦੌਰਾਨ ਮੇਰੇ ਫਾਦਰ ਨੇ ਉਹਨਾਂ ਕੋਲ ਪ੍ਰਾਪਰਟੀ ਖਰੀਦੀ, ਉਹ ਨਰਾਇਣਗੜ੍ਹ ਦੇ ਵਿੱਚ ਹੀ ਸੀਗੀ। ਉਹ ਜਿਹੜੀ ਇਹ ਹੁਣ ਇਹਨਾਂ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰਦੇ ਪਏ ਆ, ਇਹਨਾਂ ਨੂੰ ਜਾਣ ਨਹੀਂ ਦੇਣ ਦੇ ਪ੍ਰਾਪਰਟੀ ਤੇ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਚੁੱਕਾ ਹੈ?
8 ਸਾਲ ਹੋ ਗਏ ਲਗਭਗ, 2016 ਚ ਹੋਇਆ ਸੀ ਵਿਆਹ।
ਕੀ ਤੁਹਾਨੂੰ ਕਿਸੇ ਵੱਲੋਂ ਮਜਬੂਰ ਤਾਂ ਨਹੀਂ ਕੀਤਾ ਜਾ ਰਿਹਾ ਇਦਾਂ ਦਾ ਇਲਜ਼ਾਮ ਲਗਾਉਣ ਲਈ?
ਨਹੀਂ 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 ਨਹੀਂ, ਮੇਰੇ ਨਾਲ ਕੁੱਟਮਾਰ ਹੋਈ ਆ, ਮੇਰੇ ਸੱਟ ਲੱਗੀ ਹੋਈ ਆ।
ਤੇ ਜਿਹੜਾ ਮੈਡਮ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਉਹਨਾਂ ਨੇ ਹਮਲਾ ਕਰਵਾਇਆ, ਤੁਹਾਡੇ ਕੋਲ ਪੁਖਤਾ ਸਬੂਤ ਹੈਗੇ ਵੀ ਉਹਨਾਂ ਨੇ ਹਮਲਾ ਕਰਵਾਇਆ?
ਹਾਂਜੀ, ਇਹਨਾਂ ਦੇ ਉੱਤੇ ਹੋਇਆ ਆ, ਡੀਸੀ ਅਫਸਰ ਦੇ ਆਫਿਸ ਹੋਇਆ ਮੁਕੇਰੀਆਂ ਚ।
ਮੁਕੇਰੀਆਂ ਡੀਸੀ ਆਫਿਸ 'ਚ?
ਹਾਂ, ਡੀਸੀ ਆਫਿਸ 'ਚ ਮੈਨੂੰ ਉੱਥੇ ਬੁਲਾਇਆ ਗਿਆ ਇਸੇ ਕੰਪਲੇਂਟ ਦੇ ਸੰਬੰਧ 'ਚ।
ਮੁਕੇਰੀਆਂ, ਇੱਕ ਵਾਰੀ ਫੇਰ ਸੋਚ ਲਓ,
ਹਾਂਜੀ ਜੀ,
ਮੁਕੇਰੀਆਂ, ਹਾਂਜੀ,
ਡੀਸੀ ਆਫਿਸ।
ਡੀਸੀ ਆਫਿਸ ਦੇ ਵਿੱਚ ਔਰ ਡੀਐਸਪੀ, ਨਾਟ ਡੀਸੀ, ਡੀਐਸਪੀ ਸਾਹਿਬ ਦੇ ਆਫਿਸ
ਅੱਛਾ।
ਡੀਐਸਪੀ, ਸੌਰੀ।
ਦੇ ਵਿੱਚ ਬੁਲਾਇਆ ਗਿਆ। ਉੱਥੇ ਬੁਲਾ ਕੇ ਇਹ ਜਸਵੀਰ ਕੌਰ ਨੇ ਦੋ ਮੁੰਡੇ ਬੁਲਾਏ ਕਾਰ ਦੇ ਵਿੱਚ। ਜਦੋਂ ਉਹਨਾਂ ਨੂੰ ਇੱਕ ਨੂੰ ਮੈਂ ਪਛਾਣ ਵੀ ਲਿਆ ਕਿ ਉਹ ਇਹਦੇ ਬੇਟੇ ਦੇ ਨਾਲ ਉਹਦਾ ਯਾਰ ਦੋਸਤ ਸੀਗਾ ਔਰ ਮੈਨੂੰ ਨਹੀਂ ਪਤਾ ਉਹਦਾ ਨਾਂ ਕੀ ਹੈ। ਉਸ ਬੱਚੇ ਨੂੰ ਫਿਰ ਜਦੋਂ ਮੈਂ ਰੀਡਰ ਸਾਹਿਬ ਨੂੰ, ਡੀਐਸਪੀ ਦੇ ਰੀਡਰ ਸਾਹਿਬ ਨੂੰ ਦੱਸਿਆ ਕਿ ਇਹ ਮੇਰੇ ਤੇ ਬੰਦੇ ਹਮਲਾ ਕਰਨ ਲਈ ਬਾਹਰ ਆਏ ਆ, ਉਹ ਬਾਹਰ ਗਿਆ, ਉਹਨੂੰ ਇਹ ਕਹਿ ਕੇ ਭੇਜ ਦਿੱਤਾ ਵੀ ਨਿੱਕੇ ਨਿੱਕੇ ਬੱਚੇ ਆਏ, ਉਹ ਨਹੀਂ ਹੈਗੇ। ਇੰਨਾ ਕਹਿ ਕੇ ਜਦੋਂ ਮੈਂ ਦੁਬਾਰਾ ਵਾਪਸੀ ਮੈਂ ਆਪਣੇ ਬਿਆਨ ਲਿਖਾਉਣ ਲਈ ਗਿਆ, ਉੱਥੇ ਜਸਵੀਰ ਕੌਰ ਨੇ ਮੇਰੇ ਤੇ ਅਟੈਕ ਕੀਤਾ ਜੀ ਔਰ ਮੈਂ ਦੌੜ ਕੇ ਡੀਐਸਪੀ ਸਾਹਿਬ ਦੇ ਆਫਿਸ ਵੜ ਕੇ ਆਪਣੀ ਜਾਨ ਬਚਾਈ।
ਤੇ ਉਸ ਵੇਲੇ ਫਿਰ ਕੋਈ ਕਾਰਵਾਈ ਨਹੀਂ ਕੀਤੀ ਗਈ?
ਮੈਂ ਜਾ ਕੇ ਰੀਡਰ ਸਾਹਿਬ ਨੂੰ, ਰੀਡਰ ਸਾਹਿਬ ਮੈਨੂੰ ਕਹਿੰਦੇ ਵੀ ਉਹ ਜਸਵੀਰ ਕੌਰ ਨੇ ਇੱਕ ਪਾਸੇ ਕਮਰੇ 'ਚ ਕੀਤੀ ਹੈ ਤੇ ਤੂੰ ਚਲਾ ਜਾ। ਮੈਂ ਆਪਣੀ ਜਾਨ ਬਚਾਉਣ ਲਈ ਆ ਗਿਆ ਕਿਉਂਕਿ ਅਸੀਂ NRI ਹੈਗੇ ਹਾਂ, ਅਮਰੀਕਾ 'ਚ ਰਹਿੰਦੇ ਪਏ ਹਾਂ। ਅਗਰ ਉਹ ਮੇਰੇ ਤੇ ਅਟੈਕ ਕਰਦੀ ਤਾਂ ਮੈਨੂੰ ਪਤਾ ਕਿ ਮੇਰਾ ਪੁਲਿਸ ਕੋਈ ਵੀ ਕੇਸ ਬਣ ਸਕਦਾ, ਮੈਨੂੰ ਬਾਹਰ ਦੇ ਪੇਪਰਾਂ ਦੇ ਵਿੱਚ ਵੀ ਪ੍ਰੋਬਲਮ ਆ ਸਕਦੀ ਹੈ।
ਸਰਕਾਰ ਵੱਲੋਂ ਇੱਕ NRI ਦੀ ਸੁਵਿਧਾ ਦੇ ਵਾਸਤੇ ਅਲੱਗ ਥਾਣੇ ਜਿਹੜੇ ਹੈਗੇ ਬਣਾਏ ਗਏ ਹੈ, ਕਿਆ ਤੁਸੀਂ ਉੱਥੇ ਤੱਕ ਅਪਰੋਚ ਕੀਤੀ?
ਜੀ। ਆਈਡੀਜੀਪੀ ਸਾਹਿਬ ਕੋਲ ਅਪਰੋਚ ਕੀਤੀ ਜੀ।
ਸਾਰੇ ਗਏ।
ਜਲੰਧਰ ਦੇ ਵਿੱਚ ਸਾਡੇ ਕੇਸ ਨੂੰ ਸੁਣਵਾਈ ਗਏ ਭੇਜਿਆ ਗਿਆ ਔਰ ਡੀਆਈਜੀ ਸਾਹਿਬ ਨੇ ਇਮੀਡੀਏਟਲੀ ਐਕਸ਼ਨ ਲੈਣ ਲਈ ਕਿਹਾ ਗਿਆ ਸਾਨੂੰ, ਜਦ ਕਿ ਮੈਂ ਤੇ ਕਿਰਨਜੀਤ ਕੌਰ ਇਕੱਠੇ ADGP ਕੋਲ ਚੰਡੀਗੜ੍ਹ ਸੀਗੇ ਮੋਹਾਲੀ ਦੇ ਵਿੱਚ। ਔਰ ਜਦੋਂ ਅਸੀਂ ਕਿਹਾ ਵੀ 3 ਵੱਜ ਚੁੱਕੇ ਸੀਗੇ ਸਾਨੂੰ ਚੰਡੀਗੜ੍ਹ, ਜਲੰਧਰ ਤੱਕ ਅਸੀਂ 6 ਵਜੇ ਆਫਿਸ ਬੰਦ ਸੀ, ਨਹੀਂ ਪਹੁੰਚ ਸਕਦੇ। ਅਗਲੇ ਦਿਨ ਦੀ ਆਪਾਂ ਉੱਥੇ ਪਹੁੰਚੇ, ਜਦੋਂ ਕਿ ਉਹ ਸਾਨੂੰ ਨੂੰ ਐਕਸਕਿਊਜ਼ ਕਰ ਦਿੱਤਾ ਕਿ ਸਾਡੇ ਕੋਲ WhatsApp ਤੇ ਸਿਰਫ ਐਪਲੀਕੇਸ਼ਨ ਹੈ, ਜਿੱਦਣ ਰਿਟਨ ਤੁਹਾਡੀ ਐਪਲੀਕੇਸ਼ਨ ਆਏਗੀ ਉਸ ਦਿਨ ਅਸੀਂ ਤੁਹਾਡੇ ਤੇ ਐਕਸ਼ਨ ਤੁਹਾਡੀ ਐਪਲੀਕੇਸ਼ਨ ਤੇ ਲਿਆ ਜਾਵੇਗਾ।
ਇਹ ਲੱਗਦਾ ਹੈਗਾ ਕਿ ਇਹਨਾਂ ਦੀ ਮਦਰ ਵੱਲੋਂ ਜਿਹੜਾ ਹੈਗਾ ਕੋਈ ਅਪਰੋਚ ਕੀਤੀ ਜਾ ਰਹੀ, ਕੋਈ ਰਾਜਨੀਤਿਕ ਦਬਾਅ ਆ ਜਾਂ ਪੁਲਿਸ ਦਾ ਕੋਈ ਦਬਾਅ ਹੈ?
ਯੈਸ। ਹਾਂਜੀ।
ਮਾਂ ਦਾ ਦਬਾਅ ਹੈ ਜੀ, ਇਹ ਸਾਨੂੰ ਪੁਲਿਸ ਦੇ ਵਿੱਚ ਸਾਨੂੰ ਨਹੀਂ ਪਤਾ ਕੀ ਗੱਲ ਹੈ ਕੀ ਨਹੀਂ।
ਨਹੀਂ, ਮੈਂ ਦੱਸਦੀ, ਜਿਹੜੀ ਮੇਰੀ ਮਦਰ ਹੈ ਨਾ, ਉਹ ਮੈਂਬਰ ਹੈ ਬਲਾਕ ਸੰਮਤੀ ਦੇ ਤੇ ਉਹ ਜਿਹੜੀ ਹੈਗੇ ਏਜੰਟ ਦਾ ਵੀ ਕੰਮ ਕਰਦੇ ਆ ਤੇ ਇਸ ਨਾਲ ਉਹਨਾਂ ਦੇ ਪੁਲਿਸ 'ਚ ਕਾਫੀ ਲਿੰਕ ਹੈਗੇ ਆ। ਜਦੋਂ ਮੇਰੀ ਦਸੂਹੇ ਰਿਪੋਰਟ ਗਈ ਤੇ ਇਹ ਮੇਰੇ ਫਾਦਰ ਨਾਲ ਉੱਥੇ ਹੀ ਸੀਗੇ ਸਹੁਰਾ ਸਾਹਿਬ, ਤੇ ਇਹਨਾਂ ਨੂੰ ਕਾਲ ਆਈ ਕਿ ਤੁਹਾਡੀ ਰਿਪੋਰਟ ਆਈ ਹੋਈ ਆ ਤੇ ਤੁਸੀਂ ਆ ਕੇ ਗੱਲਬਾਤ ਕਰੋ। ਇਹ ਗੱਲ ਕਰਨ ਗਏ ਤੇ ਪਤਾ ਨਹੀਂ ਕਿਹੜੇ ਪੁਲਿਸ ਵਾਲੇ ਸੀਗੇ, ਉਹਨਾਂ ਨੇ ਜਸਵੀਰ ਕੌਰ ਨੂੰ ਫੋਨ ਲਾਇਆ ਮੇਰੀ ਮਦਰ ਨੂੰ ਕਿ ਭੈਣ ਜੀ, ਤੁਹਾਡੇ ਲਈ ਇੱਕ ਰਿਪੋਰਟ ਆਈ ਹੈ, ਤੁਸੀਂ ਆ ਕੇ ਮਿਲੋ। ਉਹ ਕਹਿੰਦੀ ਮੈਂ ਇੱਥੇ ਹੈ ਨਹੀਂ, ਅਸਾਮ ਗਈ ਹੋਈ ਆ। ਤੇ ਫਿਰ ਮੇਰੇ ਫਾਦਰ ਨੇ ਫੋਨ ਲਾਇਆ ਉਹਨਾਂ ਨੂੰ ਕਿ ਭੈਣ ਜੀ, ਤੁਸੀਂ ਕਿੱਥੇ ਹੋ? ਤੇ ਕਹਿੰਦੀ ਮੈਂ ਜਲੰਧਰ ਹੀ ਆ। ਜਦੋਂ ਮੇਰੇ ਉਹਨਾਂ ਨੂੰ ਕਿਹਾ, ਇਹ ਫਾਦਰ ਮੇਰੇ ਗਏ ਉਹਨਾਂ ਨੂੰ ਜਲੰਧਰ, ਤੇ ਉਹਨਾਂ ਕੋਲ ਆਲਰੇਡੀ ਮੇਰੀ ਐਪਲੀਕੇਸ਼ਨ ਦੀ ਰਿਪੋਰਟ ਉਹਨਾਂ ਕੋਲ ਪਹੁੰਚੀ ਹੋਈ ਸੀਗੀ ਮੇਰੀ ਮੰਮਾ ਕੋਲ। ਇਹ ਕਿੱਦਾਂ ਹੋ ਸਕਦਾ ਆ?
ਜਿਹੜਾ ਰੌਲਾ ਤਾਂ ਹੁਣ ਪ੍ਰਾਪਰਟੀ ਦਾ, ਜਿਹੜੀ ਪ੍ਰਾਪਰਟੀ, ਕਿੰਨੀ ਪ੍ਰਾਪਰਟੀ ਦਾ ਚੱਕਰ ਤੁਹਾਡਾ ਚੱਲਦਾ ਪਿਆ?
ਉਹ ਲਗਭਗ ਸਾਡੇ ਕੋਲ 5 ਕਿੱਲੇ ਹੈਗੀ ਆ ਪ੍ਰਾਪਰਟੀ, ਉਹ 'ਚ ਸਾਨੂੰ ਵੜਨ ਨਹੀਂ ਦੇਂਦੇ ਹੈਗੇ ਆ। ਫਸਲ ਐਜ਼ਲੀ ਉਹਨਾਂ ਨੂੰ ਅਸੀਂ ਟੇਕ ਕੇਅਰ ਲਈ ਦਿੱਤੀ ਹੋਈ ਸੀਗੀ ਕਿ ਜਿਹੜੀ ਫਸਲ ਹੋਏਗੀ ਤੁਸੀਂ ਉਹਦੀ ਦੇਖਭਾਲ ਕਰਨੀ ਆ। ਉਹ ਵੱਢ ਕੇ ਵੇਚ ਦਿੰਦੇ ਆ, ਨਾ ਕੋਈ ਸਾਨੂੰ ਉਹਦਾ ਦੱਸਦੇ ਆ ਕਿੰਨੇ ਦੀ ਹੋਈ ਕਿੰਨੇ ਦੀ। ਕਾਫੀ ਉਹਨਾਂ ਨੇ ਉਹਦੀ ਦੋ ਫਸਲਾਂ ਉਹਨਾਂ ਨੇ ਉਹ ਵੇਚ ਚੁੱਕੇ ਆ। ਤੇ ਮੇਰੇ ਫਾਦਰ ਦੇ ਨਾਲ ਮੰਡੀ 'ਚ ਕਾਫੀ ਇਹਨਾਂ ਨਾਲ ਬਹਿਸ ਵੀ ਹੋਈ ਆ, ਇਹਨਾਂ ਨੂੰ ਕਾਫੀ ਗਾਲਾਂ ਵੀ ਕੱਢੀਆਂ ਉਹਨਾਂ ਨੇ ਮੰਡੀ ਦੇ ਵਿੱਚ ਦਸੂਹੇ 'ਚ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਮੰਗ ਕਰਦੀ ਹਾਂ ਕਿ ਮੇਰੀ ਜਿਹੜੀ ਐਪਲੀਕੇਸ਼ਨ ਆ ਸੁਣੀਆਂ ਜਾਵੇ ਤਾਂ ਮੈਨੂੰ ਸੇਫਟੀ ਦਿੱਤੀ ਜਾਵੇ ਮੇਰੇ ਪਰਿਵਾਰ ਦੀ, ਕਿਉਂਕਿ ਅਸੀਂ ਕੱਲ੍ਹ ਇੱਥੇ ਆਉਣਾ ਚਾਹੁੰਦੇ ਹਾਂ। ਮੇਰੇ ਦੋ ਛੋਟੇ ਛੋਟੇ ਬੱਚੇ ਆ, ਉਹ ਇੱਥੇ ਆ ਕੇ ਪੜ੍ਹਨਾ ਚਾਹੁੰਦੇ ਨੇ, ਗੁਰਮੁਖੀ ਸਿੱਖਣਾ ਚਾਹੁੰਦੇ ਨੇ, ਤੇ ਮੈਂ ਚਾਹੁੰਦੀ ਹਾਂ ਕਿ ਸਾਨੂੰ ਸੇਫਟੀ ਦਿੱਤੀ ਜਾਵੇ।
ਲੱਗਦਾ ਕਿ ਇੱਕ ਪਾਸੇ ਜਿਹੜਾ ਹੈਗਾ ਪੰਜਾਬ ਦੀ ਸਰਕਾਰ ਜਿਹੜੀ ਆ NRIਆਂ ਨੂੰ ਬੜੇ ਵੱਡੇ ਵੱਡੇ ਭਰੋਸੇ ਦਿੰਦੀ ਆ, ਲੇਕਿਨ ਉਹ ਗੱਲਾਂ ਤੱਕ ਹੀ ਰਹਿ ਜਾਂਦੀਆਂ ਨੇ।
Yes sir.
ਜੀ ਹਾਂਜੀ, ਆਹ ਦੇਖੋ ਐਪਲੀਕੇਸ਼ਨਾਂ ਕਿੰਨੀਆਂ ਮੈਂ ਪਾ ਚੁੱਕੀ, ਇੱਕ ਦਾ ਜਵਾਬ ਨਹੀਂ ਹੈਗਾ।
ਇਹ ਤੀਸਰੀ ਵਾਰੀ ਵਿਦ ਇਨ ਮੰਥ ਦੋ ਵਾਰੀ ਆ ਗਈ ਜੀ, ਆਪਣੇ ਨਿੱਕੇ ਨਿੱਕੇ ਜਿਹੜੇ ਮਦਰ ਫੀਡ ਲੈਣ ਵਾਲੇ ਬੱਚਿਆਂ ਨੂੰ ਉੱਥੇ ਛੱਡ ਕੇ। ਅਗਰ ਕੋਈ ਲੇਡੀਜ਼ ਹੈ ਤਾਂ ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਮਦਰ ਫੀਡ ਦੀ ਬੱਚਿਆਂ ਤੋਂ ਬਗੈਰ ਕੀ ਪ੍ਰੋਬਲਮ ਹੈ ਲੇਡੀਜ਼ ਨੂੰ ਆਉਂਦੀਆਂ ਹੈਗੀਆਂ।
ਆ ਮੇਰੇ ਭੂਆ ਜੀ ਸੀ, ਇਹਨਾਂ ਦੇ ਨਾਲ ਮੈਂ ਆਪਣੇ ਪੇਕੇ ਪਰਿਵਾਰ ਗਈ। ਇਹਨਾਂ ਦੇ ਸਾਹਮਣੇ ਬਹੁਤ ਗੰਦੀਆਂ ਧਮਕੀਆਂ ਦਿੱਤੀਆਂ ਗਈਆਂ ਮੈਨੂੰ, ਫੋਨ ਤੇ ਵੀ, ਸਾਹਮਣੇ ਵੀ, ਮੇਰੇ ਹਸਬੰਡ ਨੂੰ ਵੀ ਦਿੱਤੀਆਂ ਗਈਆਂ ਧਮਕੀਆਂ।
ਕਿ ਐਜ਼
ਉਹ ਕਹਿੰਦੇ ਕਿ ਵੀ ਤੁਸੀਂ ਤਲਾਕ ਲੈ ਲੈ ਤੇ 70-80 ਲੱਖ ਰੁਪਏ ਮਿਲੇਗਾ ਤੇ ਘਰ ਵਿੱਚ ਐਡਜਸਟਮੈਂਟ ਕੀਤਾ ਜਾਏਗਾ। ਸਾਹਮਣੇ ਦੀ ਕੁੜੀ ਇਟਲੀ ਸੀਗੀ, ਉਹਨੇ ਤਲਾਕ ਲਿਆ, 20 ਲੱਖ ਲਿਆ, 20 ਲੱਖ ਲੈ ਕੇ ਆਪਣੇ ਭਰਾ ਨੂੰ ਬਾਹਰ ਭੇਜਿਆ। ਇਹਨੇ ਕਿਹਾ ਨਹੀਂ, ਭਰਾ ਨੇ ਨਹੀਂ ਭੇਜਿਆ, ਮਾਮੇ ਨੇ ਭੇਜਿਆ। ਉੱਥੇ ਵੀ ਉਹ ਚਾਹੁੰਦੀ ਸੀ ਵੀ ਇਹਦਾ ਤਲਾਕ ਹੋ ਜੇ, ਇਹਨਾਂ ਤੇ ਰੇਪ ਦਾ ਕੇਸ ਪਾ ਦਈਏ ਤੇ ਇਹ ਬਚ ਜਾਣ, ਬਾਹਰ ਵੀ ਨਾ ਜਾਣ। ਉਹ ਇੰਨੀ ਲੱਗਦੀ ਉਹਨਾਂ ਘਰ ਅੱਗੇ ਵੀ ਘਰ ਬੰਦਾ ਮਾਰਿਆ ਕੋਠੇ ਸੁੱਟ ਕੇ, ਤੇ ਉਹ ਤੋਂ ਡਰ ਬਹੁਤ ਹੈ ਇਹਨਾਂ ਨੂੰ, ਖਤਰਾ ਬਹੁਤ ਹੈ ਇਹਨਾਂ ਨੂੰ।
ਕਿਹਾ ਜਾ ਸਕਦਾ ਕਿ ਮਾਂ ਹੀ ਜਿਹੜੀ ਹੈਗੀ ਆ ਘਰ ਬਰਬਾਦ ਕਰ ਰਹੀ ਹੈਗੀ ਆ।
ਜੀ।
ਉਹ ਕਰ ਰਹੀ ਹੈ ਜੀ।
Yes sir.
ਜਦੋਂ ਮੈਂ ਅਮਰੀਕਾ ਰਹਿੰਦੀ ਸੀਗੀ ਨਾ, ਮੇਰੀ ਤੇ ਮੇਰੀ ਮਾਂ ਦੀ ਜਿਹੜੀ ਬੌਂਡਿੰਗ ਉਹ ਬਿਲਕੁਲ ਨਹੀਂ ਬਣਦੀ। ਆਈ ਸਵੇਅਰ, ਮੈਂ ਨਹੀਂ ਝੂਠ ਨਹੀਂ ਬੋਲਦੀ, ਕਿਉਂਕਿ ਮੈਂ ਹੈਗੀ ਗੁਰਬਾਣੀ ਵਾਲੇ ਪਾਸੇ ਹੈਗੀ ਹਾਂ ਤੇ ਮੇਰੀ ਮਦਰ ਹੈਗੀ ਹੈ ਜਿਹੜੀ ਦੂਸਰੇ ਪਾਸੇ ਹੈਗੇ। ਸਾਡੀ ਬਿਲਕੁਲ ਨਹੀਂ ਵਿਚਾਰ ਸਾਂਝੇ ਹੁੰਦੇ ਆ ਤੇ ਕਾਫੀ ਚੀਜ਼ਾਂ ਨੂੰ ਲੈ ਕੇ ਮੇਰੀ ਤੇ ਮੇਰੀ ਮਾਤਾ ਦੀ ਜਿਹੜੀ ਨਹੀਂ ਬਣਦੀ ਹੈਗੀ ਆ। ਤੇ ਮੇਰੀ ਮਾਤਾ ਜੀ ਨੇ ਮੇਰੇ ਹਸਬੈਂਡ ਨੂੰ ਵੀ ਮੇਰੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕੀਤੀ। ਉਹਨੂੰ ਇਹ ਕਿਹਾ ਗਿਆ ਕਿ ਮੇਰੇ ਤੇ ਮੇਰੇ ਸਹੁਰੇ ਦੇ ਲਿੰਕ ਚੱਲਦੇ ਪਏ ਆ, ਤੂੰ ਇਹਨੂੰ ਛੱਡ ਦੇ, ਇਹਨਾਂ ਇਦਾਂ ਤੇ ਇਹ ਉਹ। ਇਹਨੇ ਸਾਡੇ ਦੋਨਾਂ ਦੇ ਵਿੱਚ ਕਾਫੀ ਲੜਾਈ ਪਾਉਣ ਦੀ ਕੋਸ਼ਿਸ਼ ਕੀਤੀ ਮੇਰੀ ਮਾਤਾ ਨੇ ਮੇਰੇ ਤੇ ਮੇਰੇ ਹਸਬੈਂਡ ਦੇ ਵਿੱਚ।
ਹੈਲੋ, ਹਾਂਜੀ ਸਰ।
ਆ ਜਸਵੀਰ ਕੌਰ ਜੀ ਬੋਲ ਰਹੇ?
ਹਾਂਜੀ, ਮੈਂ ਜਸਵੀਰ ਕੌਰ ਹੀ ਬੋਲਦੀ ਸਰ।
ਹਾਂ ਜਸਵੀਰ ਕੌਰ ਜੀ, ਤੁਹਾਡੀ ਬੇਟੀ ਜਿਹੜੀ ਹੈ ਨਾ, ਉਹਦਾ ਨਾਮ ਕਿਰਨਦੀਪ ਹੈ ਨਾ? ਕਿਰਨਜੀਤ ਕੌਰ।
ਹਾਂਜੀ ਸਰ।
ਹਾਂਜੀ।
ਹਾਂਜੀ ਹਾਂਜੀ ਸਰ।
ਇਸ ਤਰ੍ਹਾਂ ਹੈ, ਹੁਸ਼ਿਆਰਪੁਰ ਉਹਨਾਂ ਨੇ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ।
ਇੱਥੇ ਆਈ ਹੋਈ ਹੈ ਉਹ?
ਹਾਂਜੀ, ਹੁਸ਼ਿਆਰਪੁਰ ਅਸੀਂ ਪੱਤਰਕਾਰ ਹੈਗੇ ਆ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਨਾ ਤੁਹਾਡੇ ਅਗੇਂਸਟ ਜਿਹੜੇ ਹੈਗੇ ਕੁਝ ਇਲਜ਼ਾਮ ਲਗਾਏ ਹੈਗੇ ਆ।
ਹਾਂਜੀ
ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਸਰ। ਸਰ, ਮੈਂ ਤੁਹਾਨੂੰ ਆਣ ਕੇ ਮਿਲਾਂ, ਮੈਂ ਤਾਂ ਬਹੁਤ ਟੈਨਸ਼ਨ 'ਚ ਹੋ ਗਈ ਹਾਂ। ਅੱਗੇ ਵੀ ਮੈਨੂੰ ਕਿਸੇ ਦਾ ਫੋਨ ਆਇਆ ਸੀਗਾ ਤੇ ਇਸ ਮਸਲੇ 'ਚ ਤਾਂ ਮੈਂ ਬਹੁਤ ਜ਼ਿਆਦਾ ਟੈਨਸ਼ਨ 'ਚ ਹੋ ਗਈ ਹਾਂ।
ਅੱਛਾ ਜੀ। ਨਹੀਂ, ਉਹ ਵੀ ਟੈਨਸ਼ਨ 'ਚ ਹੈਗੇ, ਉਹ ਵੀ ਤਿੰਨ ਜਣੇ ਆਏ ਹੈਗੇ।
ਹਾਂ, ਦੱਸ ਨਹੀਂ ਮੈਂ ਤੁਹਾਨੂੰ ਸਕਦੀ ਕਿੰਨੀ ਮੈਂ ਟੈਨਸ਼ਨ 'ਚ ਹੋ ਗਈ ਇਸ ਮਸਲੇ ਦੇ ਵਿੱਚ।
ਅੱਛਾ ਜੀ।
ਜੋ ਮੇਰਾ ਕੁੜਮ ਕਰਾ ਰਿਹਾ ਨਾ, ਮੇਰੀ ਬੇਟੀ ਜਿਹੜੀ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਉਹ ਕਿੰਨੀ ਕੁ ਚੰਗੀ ਹੈ ਤੇ ਕਿੰਨੀ ਕੁ ਸੰਸਕਾਰੀ ਹੈ ਮੇਰੀ ਬੇਟੀ।
ਹਾਂਜੀ।
ਠੀਕ ਹੈ ਨਾ?
ਨਹੀਂ, ਉਹ ਤਾਂ ਉਹਨੂੰ ਦੇਖ ਕੇ ਪਤਾ ਲੱਗਦਾ ਪਿਆ ਉਹਨੇ ਜਿਹੜਾ ਹੈਗਾ ਵਾ ਗੁਰੂ ਦੀ ਸਿੰਘਣੀ ਬਣੀ।
ਹਾਂਜੀ, ਜੋ ਕਰਾ ਰਿਹਾ ਮੇਰਾ ਕੁੜਮ ਕਰਾ ਰਿਹਾ, ਇਹ ਕੁੜਮ ਦੀ ਸਾਰੇ ਕੁੜਮ ਕਰਾ ਰਿਹਾ।
ਅੱਛਾ ਜੀ।
ਜੋ ਕਰਾ ਰਿਹਾ ਮੇਰਾ ਕੁੜਮ ਕਰਾ ਰਿਹਾ ਵਾ। ਤੁਸੀਂ ਮੇਰੇ ਘਰ ਆ ਸਕਦੇ, ਜੀ ਆਇਆਂ ਤੁਹਾਨੂੰ welcome, ਤੁਸੀਂ ਮੇਰੇ ਘਰ ਆਏ। ਪਰ ਇਸ ਵਕਤ ਮੈਂ ਬਹੁਤ ਟੈਨਸ਼ਨ 'ਚ ਹੋ ਗਈ। ਮੈਨੂੰ ਅੱਗੇ ਫੋਨ ਆਇਆ, ਮੈਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਹੈਗਾ।
ਨਹੀਂ।
ਜਦ ਦੀ ਵਿਆਹੀ ਹੈ ਨਾ, ਮੈਂ ਪੈਸੇ ਦੇ ਦੇ ਕੇ ਥੱਕ ਗਈ ਹਾਂ। ਹੁਣ ਜਵਾਬ ਇਹਨਾਂ ਨੂੰ ਦਿੱਤਾ ਹੋਇਆ ਵੀ ਮੈਂ ਪੈਸੇ ਨਹੀਂ ਦੇਣੇ ਹੈਗੇ।
ਨਹੀਂ, ਪਰ ਉਹ ਉਲਟਾ ਕਹਿ ਰਹੇ ਹੈਗੇ ਕਿ ਤੁਸੀਂ ਪੈਸੇ ਦੀ ਲਾਲਚ ਕਰਦੇ ਹੋ, ਉਹਨਾਂ ਦੀ ਜ਼ਮੀਨ ਵਗੈਰਾ ਜਿਹੜੀ ਹੈਗੀ ਆ ਉਹ ਹੜਪਣਾ ਚਾਹੁੰਦੇ ਹੋ, ਜਾਇਦਾਦ ਹੜਪਣਾ ਚਾਹੁੰਦੇ ਹੋ, ਉਹ ਇਹੋ ਜਿਹੀਆਂ ਗੱਲਾਂ ਕਰ ਰਹੇ।
ਮੈਂ ਤੁਹਾਨੂੰ ਸਰ, ਇਹ ਗੁੱਡੀ ਦੇ ਵਿਆਹ ਤੋਂ ਪਹਿਲਾਂ ਤਾਂ ਇਹਨਾਂ ਕੋਲ ਇੱਕ ਕਨਾਲ ਵੀ ਜ਼ਮੀਨ ਨਹੀਂ ਹੈਗੀ ਸੀਗੀ ਤੇ ਕੁੜੀ ਦੇ ਵਿਆਹ ਤੋਂ ਪਹਿਲਾਂ ਇਹਨਾਂ ਕੋਲ ਪੈਸੇ ਵੀ ਹੈ ਨਹੀਂ ਸੀਗੇ ਘਰ ਖਾਤਿਆਂ ਦੇ ਵਿੱਚ। ਇਹ ਤੇ ਜੇ ਵੀ ਜਸਵੀਰ ਕੌਰ ਨੇ ਆਪਣੀ ਧੀ ਵਸਾਉਣ ਵਾਸਤੇ ਸਭ ਕੁਝ ਕਰ ਦਿੱਤਾ, ਮੇਰੇ ਇਲਾਕੇ 'ਚ ਪਤਾ, ਪਿੰਡ 'ਚ ਤੇ ਇਲਾਕੇ 'ਚ ਪਤਾ।
ਅੱਛਾ ਜੀ। ਹੂੰ ਹੂੰ।
ਜਿਹੜੀ ਪ੍ਰਾਪਰਟੀ ਦੀ ਇਹ ਗੱਲ ਕਰਦੇ ਪਏ ਆ ਨਾ ਸਰ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੇਰੇ ਘਰ ਆਓ, ਨਾਰਾਇਣਗੜ੍ਹ ਆਓ, ਮੈਂ ਆਪਣੇ ਬੰਦੇ ਵੀ ਪਿੰਡ ਦੇ ਇਕੱਠੇ ਕਰਦੇ ਆ, ਤੁਸੀਂ ਉੱਥੇ ਆਓ, ਮੇਰੇ ਕੋਲ ਘਰ ਆਓ।
ਹਾਂਜੀ। ਨਹੀਂ, ਇਸ ਤਰ੍ਹਾਂ ਤਾਂ ਆਪਾਂ ਘਰ ਤੇ ਨਹੀਂ ਆਵਾਂਗੇ ਇੰਨੀ, ਆਪਾਂ ਤੁਹਾਨੂੰ ਬਸ ਸਿਰਫ ਜਾਣਕਾਰੀ ਲੈਣੀ ਸੀਗੀ। ਤੇ ਕਿਉਂਕਿ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਤੁਸੀਂ ਵੀ ਆ ਕੇ ਹੁਸ਼ਿਆਰਪੁਰ ਇੱਥੇ ਆ ਕੇ ਪ੍ਰੈਸ ਕਾਨਫਰੰਸ ਕਰ ਸਕਦੇ ਹੋ, ਜਿੱਦਾਂ ਇਹਨਾਂ ਨੇ ਕੀਤੀ ਹੈਗੀ ਆ।
ਹਾਂਜੀ ਹਾਂਜੀ।
ਸਾਰੇ ਪੱਤਰਕਾਰ ਇੱਥੇ ਇਕੱਠੇ ਹੋਏ ਸੀਗੇ, ਇਸੇ ਤਰ੍ਹਾਂ ਤੁਸੀਂ ਵੀ ਅਗਰ ਚਾਹੋ ਤੇ ਹੁਸ਼ਿਆਰਪੁਰ ਆ ਕੇ ਤੁਸੀਂ ਵੀ ਇੱਕ ਪੱਤਰਕਾਰ ਵਾਰਤਾ ਕਰ ਸਕਦੇ ਹੋ।
ਸਰ, ਮੈਨੂੰ ਕਰਨਾ ਪਏਗਾ, ਮੈਨੂੰ ਜਵਾਬ ਦੇਣਾ ਪਏਗਾ ਇਸ ਚੀਜ਼।
ਤੇ ਆ ਜਾਣਾ ਮੈਡਮ, ਜਦੋਂ ਮਰਜ਼ੀ ਜਿਹੜੀ ਹੈਗੀ ਆ ਹੁਸ਼ਿਆਰਪੁਰ ਆ ਕੇ ਤੇ ਪ੍ਰੈਸ ਜਿਹੜੀ ਹੈਗੀ ਆ ਕਾਨਫਰੰਸ ਕਰ ਲੈਣਾ, ਉਹਦੇ ਤੁਸੀਂ ਆਪਣਾ ਪੱਖ ਖਿਲਾਫ ਰੱਖ ਸਕਦੇ
ਮਤਲਬ ਕਿ ਹਾਂਜੀ, ਮੈਂ ਕੋਈ ਨਹੀਂ, ਇਹਦੇ ਪਾਪਾ ਨਾਲ ਸਲਾਹ ਕਰਦੇ ਹਾਂ, ਸਲਾਹ ਕਰਕੇ ਤੇ ਆਪਾਂ ਦੋਨੇ ਜਣੇ ਆਉਂਦੇ ਹਾਂ ਇੱਥੇ।
ਹੋ। ਠੀਕ ਹੈ। ਠੀਕ।